ਪਾਵਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ 'ਚ ਬੈਠੀ ਸਾਧ ਸੰਗਤ ਜੀਓ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਾਰਟੀ ਕੰਨਿਓ ਸਾਡੇ ਸੀਨੀਅਰ ਲੀਡਰ ਸਾਹਿਬਾਨ ਮਾਨਯੋਗ ਪ੍ਰਧਾਨ ਮੰਤਰੀ ਜੀ ਦਾ ਸ਼ੋਕ ਸੰਦੇਸ਼ ਵੀ ਇੱਥੇ ਪੜ੍ਹ ਕੇ ਗਏ ਨੇ। ਪਾਰਟੀ ਕੰਨਿਓ ਵੀ ਤੇ ਆਪਣੇ ਨਿੱਜੀ ਤੌਰ ਤੇ ਵੀ, ਕਿਉਂਕਿ ਦੋ ਪੀੜ੍ਹੀਆਂ ਦਾ ਸਾਥ ਹੈ। ਢੀਂਡਸਾ ਸਾਹਿਬ ਦਾ ਮੇਰੇ ਪਿਤਾ ਚੌਧਰੀ ਬਲਰਾਮ ਜਾਖੜ ਜੀ ਦੇ ਨਾਲ ਵੀ ਬਹੁਤ ਲੰਬਾ ਰਾਜਨੀਤਿਕ ਸਫ਼ਰ ਰਿਹਾ ਤੇ ਮੈਨੂੰ ਵੀ ਪਰਮਿੰਦਰ ਜੀ ਨਾਲ ਕੰਮ ਕਰਨ ਦਾ ਬਹੁਤ ਲੰਬਾ ਮੌਕਾ ਮਿਲਿਆ। ਅੱਜ ਜਿਸ ਸ਼ਖਸੀਅਤ ਵਾਸਤੇ ਆਪਾਂ ਇੱਥੇ ਇਕੱਠੇ ਹੋਏ ਆ, ਸਾਥੀਓ, ਮੇਰਾ ਮੰਨਣਾ ਹੈ ਰਾਜਨੀਤੀ ਦੇ ਵਿੱਚ ਜਿਹੜਾ ਚਿੱਟੇ ਲੀੜੇ ਪਾ ਲੈਂਦਾ ਹੈ, ਉਹਦੇ ਤੇ ਛਿੱਟੇ ਜ਼ਰੂਰ ਲੱਗਦੇ ਆ। ਹਾਲਾਤ ਆ ਬਣੇ ਹੋਏ ਹੈ ਵੀ ਲੋਕ ਅਹੁਦਿਆਂ ਦੇ ਨਾਲ ਉਹਨਾਂ ਦੀ ਇੱਜ਼ਤ ਦਾ ਆਪਣਾ ਦਾਅਵਾ ਠੋਕਦੇ ਹੈ, ਪਰ ਢੀਂਡਸਾ ਸਾਹਿਬ ਇੱਕ ਐਸੀ ਸ਼ਖਸੀਅਤ ਸੀਗੇ ਜਿਨ੍ਹਾਂ ਨੇ ਆਪਣੇ ਕਿਰਦਾਰ, ਆਪਣੀ ਕਮਿਟਮੈਂਟ ਕੌਮ ਤੇ ਪੰਥ ਵਾਸਤੇ ਆਪਣੇ ਜਜ਼ਬਾਤਾਂ ਨਾਲ ਅਹੁਦੇ ਨੂੰ ਇੱਜ਼ਤ ਦਿੱਤੀ। ਇਸ ਕਰਕੇ ਅੱਜ ਇਹ ਸਾਰਾ ਇਕੱਠ ਇੱਥੇ ਜੁੜਿਆ। ਸਾਰਿਆਂ ਨੇ ਆਪਣੀ ਗੱਲ ਰੱਖੀ ਹੈ। ਮੈਂ ਗੁਸਤਾਖੀ ਕਰਨ ਲੱਗਿਆ, ਮੇਰੇ ਤੋਂ ਪਹਿਲਾਂ ਵੱਡੇ ਵੱਡੇ ਲੀਡਰ ਸਾਹਿਬਾਨ ਬੋਲ ਕੇ ਚਲੇ ਗਏ। ਮੇਰਾ ਰੁਤਬਾ ਤਾਂ ਨਹੀਂ ਸੀ ਬਣਦਾ, ਜਗ੍ਹਾ ਨਹੀਂ ਬਣਦੀ ਸੀ, ਪਰ ਮੇਰਾ ਮੰਨਣਾ ਹੈ ਜੇ ਆਪਾਂ ਇੱਥੇ ਸਾਰੇ ਉਹਨਾਂ ਦੇ ਸ਼ਰਧਾਂਜਲੀ ਵਾਸਤੇ ਇਕੱਠੇ ਹੋਏ ਆ ਤੇ ਸੱਚੀ ਸ਼ਰਧਾਂਜਲੀ ਮੈਂ ਸਮਝਦਾ ਜਿਸ ਸੋਚ ਤੇ ਉਹਨਾਂ ਨੇ ਪਹਿਰਾ ਦਿੱਤਾ, ਆਪਣਾ ਸਾਰਾ ਜੀਵਨ ਉਹਨੇ ਗੁਰੂ ਸਾਹਿਬਾਨ ਦੀ ਸੇਧ ਤੇ ਕੌਮ ਤੇ ਪੰਥ ਦੇ ਵਾਸਤੇ ਸਮਰਪਿਤ ਕੀਤਾ। ਕੌਮ ਤੇ ਪੰਥ ਦੇ ਮੁੱਦੇ ਉਹਨਾਂ ਵਾਸਤੇ ਸਭ ਤੋਂ ਅੱਗੇ ਸੀਗੇ ਤੇ ਇਸ ਕੌਮ ਤੇ ਪੰਥ ਵਾਸਤੇ ਅੱਜ ਮੈਂ ਬੇਨਤੀ ਕਰੂੰਗਾ, ਇੱਥੇ ਮੇਰੇ ਤੋਂ ਪਹਿਲਾਂ ਬੋਲਦੇ ਹੋਏ ਬਹੁਤ ਵੱਡੇ ਸ਼ਖਸੀਅਤਾਂ ਨੇ ਢੀਂਡਸਾ ਸਾਹਿਬ ਦੀ ਵਿਰਾਸਤ ਦੀ ਗੱਲ ਕੀਤੀ ਹੈ ਵੀ ਵਿਰਾਸਤ ਤੁਹਾਡੇ ਮੋਢਿਆਂ ਤੇ ਦੱਸੀ ਹੈ ਪਰਮਿੰਦਰ ਜੀ, ਪਰ ਇੱਥੇ ਅੱਜ ਜਿਹੜੀਆਂ ਸ਼ਖਸੀਅਤਾਂ ਬੈਠੀਆਂ, ਮੈਂ ਮਾਫੀ ਚਾਹੂੰਗਾ, ਮੇਰੀ ਜਗ੍ਹਾ ਤਾਂ ਨਹੀਂ ਬਣਦੀ, ਪਰ ਮੈਂ ਕਹੂੰਗਾ ਅੱਜ ਮਸਲਾ ਢੀਂਡਸਾ ਸਾਹਿਬ ਦੀ ਅਸਲ ਜਿਹੜੀ ਵਿਰਾਸਤ, ਜਿਹੜੇ ਉਹਨਾਂ ਦੀ ਸੋਚ ਸੀਗੀ, ਆ ਗੁਰੂ ਸਾਹਿਬਾਨ ਦਾ ਸਿਰਜਿਆ ਪੰਥ, ਗੁਰੂਆਂ ਦਾ ਵਿਰਸੋਇਆ ਸਾਡਾ ਪੰਜਾਬ, ਅੱਜ ਮਸਲਾ ਉਹਦੀ ਵਿਰਾਸਤ ਦਾ ਸਾਹਿਬ। ਅੱਜ ਸਾਰੀ ਵੱਖ-ਵੱਖ ਜਿਹੜੇ ਪੰਜਾਬ ਪੱਖੀ ਹੈ, ਜਿਹੜੇ ਕੌਮ ਤੇ ਪੰਥ ਦੀ ਗੱਲ ਦੇ ਉੱਤੇ ਰਾਖੀ ਕਰਨ ਵਾਸਤੇ ਜਿਨ੍ਹਾਂ ਦੇ ਦਿਲ ਤੇ ਜਜ਼ਬਾ ਹੈ, ਸਾਰੇ ਬੈਠੇ ਹੈ। ਮੈਂ ਅਪੀਲ ਕਰੂੰਗਾ ਹੱਥ ਜੋੜ ਕੇ, ਇੱਕ ਮਜ਼ਬੂਤ, ਇਕਜੁੱਟ ਪੰਥਕ ਪਾਰਟੀ ਕੱਲੇ ਪੰਜਾਬ ਤੇ ਕੌਮ ਦੀ ਲੋੜ ਨਹੀਂ, ਕੱਲੇ ਪੰਥ ਦੀ ਲੋੜ ਨਹੀਂ, ਅੱਜ ਉਹਦੀ ਜ਼ਰੂਰਤ ਦੇਸ਼ ਨੂੰ ਵੀ ਹੈ ਸਾਹਿਬ। ਤੇ ਮੇਰੀ ਬੇਨਤੀ ਹੱਥ ਜੋੜ ਕੇ, ਸਾਰੇ ਆਪਣਾ ਹੋਮਾ, ਸਾਰੇ ਆਪਣੇ ਵਿਖਰੇਵੇਂ, ਸਾਰੇ ਆਪਣੇ ਮਤਭੇਦ ਇੱਕ ਪਾਸੇ ਛੱਡ ਕੇ ਇਕਜੁੱਟ ਹੋ ਕੇ ਇਸ ਵਿਰਾਸਤ ਨੂੰ ਸਾਂਭ ਲਓ। ਨਹੀਂ, ਮੈਂ ਖਿਮਾ ਚਾਹਾਂਗਾ ਸਾਹਿਬ, ਕਿਤੇ ਐ ਨਾ ਹੋਵੇ ਆਪਣੀ ਵਿਰਾਸਤ ਦਾ ਇੰਤਕਾਲ ਕੋਈ ਹੋਰ ਆਪਣੇ ਨਾਮ ਚੜਾ ਜੇ ਤੇ ਸਾਨੂੰ ਫੇਰ ਪੰਜਾਬ ਤੇ ਕੌਮ ਨੂੰ ਫੇਰ ਮਾੜਾ ਵਕਤ ਦੇਖਣਾ ਪਵੇ। ਮੈਂ ਇਹਨਾਂ ਸ਼ਬਦਾਂ ਨਾਲ ਹੀ ਸਾਰਿਆਂ ਤੋਂ ਮਾਫੀ ਚਾਹਾਂਗਾ ਤੇ ਇੱਕ ਵਾਰ ਫੇਰ ਤੋਂ ਵਾਹਿਗੁਰੂ ਤੋਂ ਅੱਗੇ ਅਰਦਾਸ ਕਰਦਾ, ਬਹੁਤ ਅੱਛੀ ਜ਼ਿੰਦਗੀ ਉਹਨਾਂ ਨੇ ਆਪਣੇ ਅਸੂਲਾਂ, ਪੰਥ ਤੇ ਕੌਮ ਵਾਸਤੇ ਉਹਨਾਂ ਨੇ ਆਪਣਾ ਸਮਰਪਿਤ ਰਹੇ ਹੈ, ਉਹਨਾਂ ਨੂੰ ਆਪਣੇ ਚਰਨਾਂ 'ਚ ਢੀਂਡਸਾ ਸਾਹਿਬ ਨੂੰ ਜਗ੍ਹਾ ਬਖਸ਼ੇ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।